ਮੁਲਕ ਹੈਗਾ ਔਰ ਲੈਟਿਨ ਅਮਰੀਕਾ ਦਾ ਦੇਸ਼ ਹੈਗਾ। ਉੱਥੇ ਜਿਹੜਾ ਕੰਟਰੋਲ ਹੈ, ਅਮਰੀਕੀ ਜਿਹੜੀਆਂ ਕੰਪਨੀਆਂ ਸੀਆਂ, ਉਹ ਉੱਥੋਂ ਦੀ ਲੁੱਟ ਕਰਦੀਆਂ ਸੀ ਤੇਲ ਦੀਆਂ। ਜਦੋਂ ਉਹਨਾਂ ਨੇ ਆਪਣਾ ਰਾਜ ਕਾਇਮ ਕੀਤਾ ਤਾਂ ਉਹਨਾਂ ਨੇ ਜਿਹੜੀਆਂ ਅਮਰੀਕੀ ਤੇਲ ਕੰਪਨੀਆਂ ਸੀ, ਉਹਨਾਂ ਨੇ ਸਰਕਾਰੀ ਕਰਤੀਆਂ, ਉਹਨਾਂ ਦੀ ਲੁੱਟ ਖਤਮ ਕਰਤੀ। ਉੱਥੋਂ ਦਾ ਤੇਲ ਚੀਨ ਨੂੰ ਜਾਂਦਾ ਹੈ ਔਰ ਚੀਨ ਅਮਰੀਕਾ ਦਾ ਵਿਰੋਧ ਕਰ ਰਿਹਾ ਹੈ ਔਰ ਉਹਦੀਆਂ ਨੀਤੀਆਂ ਦਾ ਜਿਹੜਾ ਵਿਰੋਧ ਕਰਕੇ ਦੁਨੀਆ ਨੂੰ ਥੋੜਾ ਜਿਹਾ ਸਹਾਰਾ ਦੇ ਰਿਹਾ ਹੈਗਾ। ਇਸ ਲਈ ਉਹਦੇ ਤੇਲ ਦੇ ਸਰੋਤਾਂ ਉੱਤੇ ਕਬਜ਼ਾ ਕਰਨ ਲਈ ਔਰ ਜਿਹੜਾ ਖਣਿਜ ਪਦਾਰਥਾਂ ਉੱਤੇ ਹਮਲਾ ਕਰਕੇ ਉਹਨਾਂ ਦੇ ਸਰਕਾਰ ਦਾ ਰਾਜ ਪਲਟਾ ਕਰਕੇ ਆਪਣੇ ਪੱਖ ਦੇ ਬੰਦਿਆਂ ਨੂੰ ਲਿਆਉਣਾ ਚਾਹੁੰਦਾ ਹੈਗਾ। ਸੋ ਇਸ ਕਰਕੇ ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਕੱਲ ਜਿਹੜਾ ਹੈਗਾ ਆਪਣੇ ਵੈਨਜੂਏਲਾ ਤੇ ਹਮਲਾ ਕੀਤਾ, ਉਹਦੇ ਰਾਸ਼ਟਰਪਤੀ ਦੇ ਘਰ ਵਾਲੇ ਨੂੰ ਆਪਣਾ ਗ੍ਰਿਫਤਾਰ ਕੀਤਾ। ਅਸੀਂ ਮੰਗ ਕਰਦੇ ਹਾਂ Centre of Indian Trade Union ਵੱਲੋਂ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਔਰ ਜੋ ਇਹਨਾਂ ਨੂੰ ਕਹਿੰਦੇ ਆ, ਜਿਹੜੇ ਅੰਤਰਰਾਸ਼ਟਰੀ ਜਿਹੜੀ ਹੈਗੀ ਆ ਕੌਮਾਂਤਰੀ ਸੰਸਥਾ, ਆਪਣੇ ਕੌਮਾਂਤਰੀ ਸੰਸਥਾ, ਉਹਨੂੰ ਕਹਿੰਦੇ ਆ ਅਮਰੀਕਾ ਤੇ ਦਬਾਅ ਪਾਓ ਕਿ ਉੱਥੇ ਹਮਲੇ ਬੰਦ ਕਰਾਓ ਤੇ ਨਾਲ ਉਹਦੇ ਹਮਲੇ ਬੰਦ ਕਰਾ ਕੇ ਉਹਨਾਂ ਨੂੰ ਜਿਹੜਾ ਹੈਗਾ ਰਾਸ਼ਟਰਪਤੀ ਆ ਵੈਨਜੂਏਲਾ ਦਾ ਤੇ ਉਹਦੇ ਘਰਵਾਲੀ ਨੂੰ ਰਿਹਾ ਕਰੋ। ਇਸ ਲਈ ਅੱਜ ਮੰਗ ਕਰਦੇ ਆ ਕਿ ਜਿਹੜਾ ਹੈਗਾ ਇਹ ਯੂਐਨਓ ਇਹਦਾ ਗੱਲ ਦਾ ਮਤਾ ਪਾਵੇ ਤੇ ਉਹਨੂੰ ਉੱਥੇ ਦੋਸ਼ੀ ਕਰਾਰ ਦੇਵੇ। ਨਾਲ ਤੁਹਾਨੂੰ ਸਾਰਿਆਂ ਨੂੰ ਔਰ ਦੁਨੀਆ ਨੂੰ ਇਸ ਗੱਲ ਨੂੰ ਆਪਣਾ ਚੌਕਸ ਕਰਦੇ ਆ, ਅਮਰੀਕੀ ਰਾਸ਼ਟਰਪਤੀ ਉਹ ਹੈ ਜਿਹੜਾ ਜਿਨ੍ਹਾਂ ਦਾ ਕੰਮ ਅਮਰੀਕਾ ਦਾ ਸਿਰਫ ਤੇਲ ਦੀ ਜਿਹੜੀ ਹੈਗੀ ਆ ਵਿਕਰੀ ਦੇ ਉੱਤੇ ਚੱਲਦਾ ਹੈਗਾ ਔਰ ਹਥਿਆਰਾਂ ਦੀ ਆਪਣੇ ਵੇਚ ਤੇ ਚੱਲਦਾ ਹੈਗਾ। ਤੇ ਇਹ ਵੀ ਜਿਹੜਾ ਹੈਗਾ ਹਥਿਆਰ ਹੈਗੇ ਉਹਨਾਂ ਦਾ ਵੱਡਾ, ਉਹ ਤਾਂ ਚੱਲਣਗੇ, ਤਾਂ ਵਿਕਣਗੇ ਜੇ ਦੇਸ਼ਾਂ ਨੂੰ ਆਪਸ ਵਿੱਚ ਹੀ ਲੜਾਇਆ ਜਾਵੇ, ਜੰਗ ਲਾਇਆ ਜਾਵੇ। ਇਸ ਲਈ ਜੰਗ ਦੀ ਮਸ਼ੀਨਰੀ ਦੀ ਜਿੰਨੀਆਂ ਜਿੰਨੀਆਂ ਕੰਪਨੀਆਂ ਨੇ, ਉਹ ਟਰੰਪ ਦੀ ਪਾਰਟੀ ਕੋਲੇ ਨੇ ਅਮਰੀਕਾ ਦੇ ਵਿੱਚ। ਇਸ ਲਈ ਉਹ ਨਹੀਂ ਚਾਹੁੰਦਾ ਵੀ ਅਮਨ ਰਹੇ, ਇਸ ਲਈ ਥਾਂ ਥਾਂ ਜੰਗ ਭੜਕਾਉਂਦਾ। ਔਰ ਕੱਲ ਉਹਨੇ ਉੱਥੇ ਜਿਹੜਾ ਹੈਗਾ ਇਰਾਨ ਦੇ ਵਿੱਚ ਉੱਥੇ ਜਿਹੜੇ ਹੈਗੇ ਦੰਗੇ ਕਰਵਾਏ ਹੈਗੇ ਤੇ ਨਾਲ ਉਹਨੂੰ ਧਮਕੀ ਦਿੱਤੀ ਹੈ, ਜੇ ਉਹਨਾਂ ਉਹਨਾਂ ਲੋਕਾਂ ਦੇ ਉੱਤੇ ਇਰਾਨ ਨੇ ਜਿਹੜਾ ਹੈ ਕੋਈ ਕਾਰਵਾਈ ਕੀਤੀ ਔਰ ਉੱਥੇ ਜਿਹੜਾ ਅਮਰੀਕਾ ਉਹਨਾਂ ਦੇ ਹੱਕ 'ਚ ਖੜੂਗਾ। ਇਹਦਾ ਮਤਲਬ ਦੇਸ਼ ਦੀ ਅੰਦਰੂਨੀ ਮਾਮਲਿਆਂ ਦੇ ਵਿੱਚ ਔਰ ਧੱਕੇ ਨਾਲ ਜਿਹੜਾ ਹੈਗਾ ਉਹ ਦਖਲ ਦੇ ਰਿਹਾ। ਇਹ ਇਹ ਟਰੰਪ ਦੀ ਜਿਹੜੀ ਅਮਰੀਕੀ ਸਰਕਾਰ ਹੈ, ਦੁਨੀਆ ਦੇ ਗਰੀਬ ਲੋਕਾਂ ਨੂੰ ਡਰਾ ਰਹੀ ਹੈ। ਇਸ ਲਈ ਸਾਡੀ ਆਵਾਜ਼ ਗਰੀਬ ਲੋਕਾਂ ਦੇ ਹੱਕ 'ਚ ਖੜਨੀ ਚਾਹੀਦੀ ਹੈ। ਦੇਸ਼ਾਂ ਦੀ ਆਜ਼ਾਦੀ ਤੇ ਹਮਲਾ ਨਹੀਂ ਹੋਣਾ ਚਾਹੀਦਾ। ਇਹ ਕੌਮਾਂਤਰੀ ਅਸੂਲ ਨੂੰ ਲਾਗੂ ਕਰਨਾ ਚਾਹੁੰਦਾ ਜਿਹੜਾ ਚਾਹੀਦਾ ਔਰ ਜਿਹੜਾ ਇਹਦੇ ਤੇ ਇਸ ਤਰ੍ਹਾਂ ਆਜ਼ਾਦੀ ਖੋਹੰਦਾ, ਉਹਦੇ ਖਿਲਾਫ ਇਕੱਠੇ ਹੋ ਕੇ ਲੜਨਾ ਚਾਹੀਦਾ। ਇਹੀ ਅੱਜ ਦਾ ਸੁਨੇਹਾ ਅਸੀਂ Centre of Indian Trade Union ਵੱਲੋਂ ਦਿੰਦੇ ਹਾਂ ਤੇ ਨਾਲ।
ਅਸੀਂ ਭਾਰਤ ਸਰਕਾਰ ਨੂੰ ਕਹਿੰਦੇ ਆ ਕਿ ਉਹਦੇ ਗੋਡੀ ਡਿੱਗਣਾ ਬੰਦ ਕਰੇ। ਉਹਦੇ ਨਾਲ ਜਿਹੜੇ ਇਸ ਤਰ੍ਹਾਂ ਦੇ ਸਮਝੌਤੇ ਨੇ, ਜਿਹੜੇ ਸਾਡੇ ਦੇਸ਼ ਦੀ ਨੂੰ ਆਪਣੀ ਪ੍ਰਭੂਸੱਤਾ ਨੂੰ ਸੱਟ ਮਾਰਦੇ ਨੇ, ਉਹਨੂੰ ਬੰਦ ਕਰੇ ਔਰ ਇਹਦਾ ਵਿਰੋਧ ਕਰਕੇ ਇਹਦਾ ਮੰਗ ਕਰੇ ਕਿ ਉਹ ਜਿਹੜਾ ਹੈ ਵੈਨਜੂਏਲਾ ਦਾ ਰਾਸ਼ਟਰਪਤੀ ਤੇ ਉਹਦੇ ਘਰ ਵਾਲੀ ਨੂੰ ਰਿਹਾ ਕਰੇ ਤੇ ਉੱਥੇ ਹਮਲੇ ਬੰਦ ਕਰੇ। ਇਹ ਭਾਰਤ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਦੁਨੀਆ ਦੇ ਇਨਸਾਫ ਪਸੰਦ ਲੋਕ ਜਿੰਦਾਬਾਦ, ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ। ਅਮਰੀਕੀ ਰਾਸ਼ਟਰਪਤੀ ਦਾ ਜੰਗਬਾਜ਼ ਹਮਲਾ ਮੁਰਦਾਬਾਦ, ਜੰਗਬਾਜ਼ ਅਮਰੀਕਾ ਮੁਰਦਾਬਾਦ, ਜੰਗਬਾਜ਼ ਟਰੰਪ ਮੁਰਦਾਬਾਦ, ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ। ਸੋ ਇਸ ਲਈ ਅੱਜ ਇਹ ਰੋਸ ਪ੍ਰਗਟ ਕਰਦੇ ਹਾਂ। ਅਸੀਂ ਅਮਰੀਕੀ ਰਾਸ਼ਟਰਪਤੀ ਦਾ ਪੁਤਲਾ ਸਾੜ ਕੇ ਆਪਣੇ ਦੇਸ਼ ਦੇ ਲੋਕਾਂ ਨਾਲ ਔਰ ਦੁਨੀਆ ਦੇ ਇਨਸਾਫ ਨੂੰ ਪਸੰਦ।